Welcome in Rajliwal Economics. Students, ਅੱਜ ਦੇ ਇਸ ਲੈਕਚਰ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਮਾਈਕਰੋ ਇਕਨੋਮਿਕਸ ਦਾ ਇੱਕ most important topic, law of demand, ਮੰਗ ਦਾ ਨਿਯਮ। ਜੇਕਰ ਤੁਸੀਂ ਮੇਰੇ ਇਸ ਚੈਨਲ Rajliwal Economics ਤੇ ਬਿਲਕੁਲ ਨਵੇਂ ਹੋ ਜਾਂ ਤੁਸੀਂ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਲੈਕਚਰ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲੇ। ਰਿਕੁਐਸਟ ਇੱਕ ਹੀ ਹੈ ਕਿ ਲੈਕਚਰ ਜਿਹੜਾ ਹੈ ਉਹ ਐਂਡ ਤੱਕ ਜ਼ਰੂਰ ਸੁਣਨਾ ਹੈ। ਬਹੁਤ ਸਾਰੀਆਂ ਗੱਲਾਂ ਆਪਾਂ ਇਸ ਵਿੱਚ ਡਿਸਕਸ ਕਰਾਂਗੇ, ਬਹੁਤ ਸਾਰੇ ਤੁਹਾਡੇ ਕੁਐਸਚਨਸ ਐਂਡ ਕੁਆਇਰੀਜ਼ ਜਿਹੜੀਆਂ ਉਹ ਦੂਰ ਹੋਣਗੀਆਂ। ਤਾਂ ਡਿਸਕਸ ਕਰਦੇ ਹਾਂ ਮੰਗ ਦਾ ਨਿਯਮ, law of demand. 6 marks ਦੇ ਲਈ ਇੰਪੋਰਟੈਂਟ ਕੁਐਸਚਨ। ਸਭ ਤੋਂ ਪਹਿਲਾਂ ਇਸ ਦਾ ਅਰਥ ਆਪਾਂ ਕਹਿ ਸਕਦੇ ਹਾਂ, meaning of the law, meaning of the law ਜਾਂ ਨਿਯਮ ਦਾ ਅਰਥ। ਮੰਗ ਦਾ ਨਿਯਮ ਇਹ ਦੱਸਦਾ ਹੈ ਕਿ ਬਾਕੀ ਗੱਲਾਂ ਸਮਾਨ ਰਹਿਣ ਤੇ, ਬਾਕੀ ਗੱਲਾਂ ਸਮਾਨ ਰਹਿਣ ਤੇ ਮਤਲਬ other factors remain constant, ਕਿਸੇ ਵਸਤੂ ਦੀ ਆਪਣੀ ਕੀਮਤ ਵਧਣ ਨਾਲ ਜਾਂ ਵਧਣ ਤੇ ਉਸ ਵਸਤੂ ਦੀ ਮੰਗ ਘਟ ਜਾਂਦੀ ਹੈ ਜਾਂ ਮੰਗ ਘੱਟ ਹੋ ਜਾਂਦੀ ਹੈ ਅਤੇ ਆਪਣੀ ਕੀਮਤ ਘੱਟ ਹੋਣ ਤੇ ਉਸ ਦੀ ਮੰਗ ਵੱਧ ਜਾਂਦੀ ਹੈ। ਇਸ ਨੂੰ ਮੰਗ ਦਾ ਨਿਯਮ ਕਿਹਾ ਜਾਂਦਾ ਹੈ। ਸਧਾਰਨ ਜਿਹੇ ਸ਼ਬਦਾਂ ਵਿੱਚ ਆਪਾਂ ਕਹਿ ਸਕਦੇ ਹਾਂ, ਜੇਕਰ ਬਾਕੀ ਦੂਜੀ ਗੱਲਾਂ ਸਮਾਨ ਰਹਿਣ, ਕਿਸੇ ਵਸਤੂ ਦੀ ਆਪਣੀ ਕੀਮਤ ਅਤੇ ਮੰਗ ਵਿੱਚ ਉਲਟਾ ਸੰਬੰਧ ਪਾਇਆ ਜਾਂਦਾ ਹੈ। ਭਾਵ ਵਸਤੂ ਦੀ ਆਪਣੀ ਕੀਮਤ ਵਧਣ ਨਾਲ ਉਸ ਵਸਤੂ ਦੀ ਮੰਗ ਜਿਹੜੀ ਹੈ ਉਹ ਘਟ ਜਾਂਦੀ ਹੈ ਅਤੇ ਆਪਣੀ ਕੀਮਤ ਘਟਣ ਨਾਲ ਉਸ ਦੀ ਮੰਗ ਵੱਧ ਜਾਂਦੀ ਹੈ। ਇਸ ਨੂੰ ਆਪਾਂ ਇੰਗਲਿਸ਼ ਵਿੱਚ ਵੀ ਸਮਝ ਸਕਦੇ ਹਾਂ। Law of demand states that Law of demand states that if other things are remain same, when price of own commodity increase, its demand decrease, and when price of own commodity decrease, its demand increase. So there is inverse relation find between price of own commodity and demand. ਮੰਗ ਦਾ ਨਿਯਮ ਇਹ ਦੱਸਦਾ ਹੈ ਕਿ ਬਾਕੀ ਗੱਲਾਂ ਸਮਾਨ ਰਹਿਣ ਤੇ ਕਿਸੇ ਵਸਤੂ ਦੀ ਆਪਣੀ ਕੀਮਤ ਵਧਣ ਤੇ ਉਸ ਵਸਤੂ ਦੀ ਮੰਗ ਘੱਟ ਹੋ ਜਾਂਦੀ ਹੈ ਅਤੇ ਆਪਣੀ ਕੀਮਤ ਘੱਟ ਹੋਣ ਤੇ ਉਸ ਵਸਤੂ ਦੀ ਮੰਗ ਵੱਧ ਜਾਂਦੀ ਹੈ। ਇਹ ਹੈ ਨਿਯਮ ਦਾ ਅਰਥ। ਸਿਰਫ ਇੰਨਾ 2 ਮਾਰਕ, 2 ਮਾਰਕਸ ਦੇ ਲਈ ਐਗਜ਼ਾਮ ਦੇ ਵਿੱਚ ਆ ਜਾਂਦਾ ਹੈ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੈਟਰਨ ਦੇ ਅਨੁਸਾਰ ਇਕਨੋਮਿਕਸ ਦੇ ਪੇਪਰ ਦੇ ਵਿੱਚ 2 ਮਾਰਕਸ ਦੇ ਕੁਐਸਚਨਸ ਆਉਂਦੇ ਹਨ। ਇਸ ਕਰਕੇ ਉਹਨਾਂ ਦੇ ਲਈ ਇਹ ਇੰਪੋਰਟੈਂਟ ਹੈ, ਓਨਲੀ ਫॉर 2 ਮਾਰਕਸ। ਮੰਗ ਦਾ ਨਿਯਮ ਕੀ ਹੁੰਦਾ ਹੈ? ਜਦੋਂ ਇਹ ਪੁੱਛਿਆ ਜਾਵੇ ਮੰਗ ਦਾ ਨਿਯਮ ਕੀ ਹੁੰਦਾ ਹੈ, ਤੁਸੀਂ ਇੰਨਾ ਹੀ ਲਿਖ ਦੇਣਾ ਹੈ ਕਿ ਮੰਗ ਦਾ ਨਿਯਮ ਕੀ ਹੈ। ਇਸੇ ਚੀਜ਼ ਨੂੰ ਆਪਾਂ ਸਿੰਬਲਸ ਦੇ ਰੂਪ ਵਿੱਚ ਦਿਖਾਇਆ ਗਿਆ ਹੈ। ਤੁਸੀਂ ਇਹ ਵੀ ਪੇਪਰ 'ਚ ਵੀ ਲਿਖ ਸਕਦੇ ਹੋ ਸਿੰਬਲਸ ਨੂੰ। ਇਹ ਇੰਪ੍ਰੈਸਿਵ ਹੁੰਦਾ ਹੈ। ਇਹ ਪੇਪਰ ਦੀ ਜਿਹੜੀ ਤੁਹਾਡੀ ਅਟੈਂਪਟੇਸ਼ਨ ਸਟਾਈਲ ਹੈ, ਉਸ ਨੂੰ ਇਨਕਰੀਜ਼ ਕਰਦਾ ਹੈ। P means price. Price ਆ ਐਰੋ ਜਿਹੜਾ ਹੈ, ਉਹ ਇਨਕਰੀਜ਼ ਨੂੰ ਸ਼ੋ ਕਰ ਰਿਹਾ ਹੈ, ਯਾਨੀ ਕਿ ਕੀਮਤ ਵਧ ਰਹੀ ਹੈ। ਡਿਮਾਂਡ ਦੇਖੋ, ਮੰਗ ਜਿਹੜੀ ਹੈ ਉਹ ਘਟ ਰਹੀ ਹੈ। ਕੀਮਤ ਵਧਣ ਤੇ ਮੰਗ ਘਟ ਰਹੀ ਹੈ ਔਰ ਕੀਮਤ ਘਟ ਰਹੀ ਹੈ, ਇੱਥੇ ਐਰੋ ਥੱਲੇ ਨੂੰ ਹੈ, ਤਾਂ ਮੰਗ ਵਧਦੀ ਹੈ। ਇਸ ਤਰ੍ਹਾਂ ਨਾਲ ਆਪਾਂ ਦੇਖ ਰਹੇ ਹਾਂ ਕਿ ਇੱਥੇ ਨੈਗੇਟਿਵ ਰਿਲੇਸ਼ਨ ਸ਼ੋ ਹੋ ਰਿਹਾ ਹੈ। ਨੈਗੇਟਿਵ ਰਿਲੇਸ਼ਨ, ਉਲਟਾ ਸੰਬੰਧ। ਕੀਮਤ ਅਤੇ ਮੰਗ ਵਿੱਚ ਮੰਗ ਦਾ ਨਿਯਮ ਉਲਟਾ ਸੰਬੰਧ ਸ਼ੋ ਕਰਦਾ ਹੈ। ਇਸ ਸਿਚੁਏਸ਼ਨ ਦੇ ਵਿੱਚ ਜੋ ਵਸਤੂਆਂ ਆਪਾਂ ਲੈ ਰਹੇ ਹਾਂ, ਉਹ ਲੈ ਰਹੇ ਹਾਂ ਸਧਾਰਨ ਵਸਤੂਆਂ, ਨਾਰਮਲ ਗੁੱਡਸ। ਮੰਗ ਦਾ ਨਿਯਮ ਜਿਹੜਾ ਹੈ, ਕੇਵਲ ਔਰ ਕੇਵਲ ਸਧਾਰਨ ਵਸਤੂਆਂ ਤੇ ਲਾਗੂ ਹੁੰਦਾ ਹੈ, ਨਾਰਮਲ ਗੁੱਡਸ ਤੇ, ਨਾਰਮਲ ਗੁੱਡਸ। ਤਾਂ ਯਾਦ ਰੱਖਣਾ ਹੈ ਕਿ ਗੁੱਡਸ ਜਿਹੜੀ ਨਾਰਮਲ ਹੋਣੀ ਚਾਹੀਦੀ ਹੈ। ਵਸਤੂਆਂ ਦੀ ਜਿਹੜੀ ਵੰਡ ਹੈ, ਉਹ ਆਪਾਂ ਕਿਸੇ ਦਿਨ ਕਰਾਂਗੇ। ਵਸਤੂਆਂ ਜਿਹੜੀਆਂ ਹੈ, ਉਹ ਸਧਾਰਨ ਵਸਤੂਆਂ, ਘਟੀਆ ਵਸਤੂਆਂ ਤੇ ਗੀਫਨ ਵਸਤੂਆਂ, ਗੀਫਨ ਪਦਾਰਥ ਕਹਿ ਸਕਦੇ ਹਾਂ ਆਪਾਂ, ਉਹਨਾਂ ਤੇ ਕਦੇ ਆਪਾਂ ਇੱਕ ਅਲੱਗ ਲੈਕਚਰ ਬਣਾਵਾਂਗੇ। ਤਾਂ ਇਹ ਜਿਹੜਾ ਹੈ ਆਪਣਾ ਮੰਗ ਦੇ ਨਿਯਮ ਦਾ ਅਰਥ ਹੈ। ਇਸੇ ਤਰ੍ਹਾਂ ਨਾਲ ਆਪਾਂ ਇਸ ਦੀ ਆਬਜ਼ਰਵੇਸ਼ਨ ਲਿਖੀ ਹੋਈ ਹੈ ਇੱਥੇ। ਮੰਗ ਦਾ ਨਿਯਮ ਇਹ ਦੱਸਦਾ ਹੈ ਕਿ ਵਸਤੂ ਦੀ ਮੰਗੀ ਗਈ ਮਾਤਰਾ ਅਤੇ ਉਸ ਦੀ ਆਪਣੀ ਕੀਮਤ ਵਿੱਚ ਉਲਟਾ ਸੰਬੰਧ, ਇਨਵਰਸ ਰਿਲੇਸ਼ਨ ਹੁੰਦਾ ਹੈ। ਜਿਹੜੀ ਆਹ ਵਾਲੀ ਚੀਜ਼ ਹੈ, ਇਹ ਉਲਟੇ ਸੰਬੰਧ ਨੂੰ ਹੀ ਸ਼ੋਅ ਕਰ ਰਹੀ ਹੈ। ਕੀਮਤ ਵਧ ਰਹੀ ਹੈ, ਮੰਗ ਘਟ ਰਹੀ ਹੈ, ਕੀਮਤ ਘਟ ਰਹੀ ਹੈ, ਮੰਗ ਵਧ ਰਹੀ ਹੈ। ਇਹਨੂੰ ਕਹਿੰਦੇ ਆ, there is inverse relation find between price of own commodity and its demands. ਜਾਂ ਆਪਾਂ ਕਹਿ ਸਕਦੇ ਹਾਂ ਕਿ ਵਸਤੂ ਦੀ ਆਪ ਦੀ ਕੀਮਤ ਅਤੇ ਮੰਗ ਵਿੱਚ ਉਲਟਾ ਸੰਬੰਧ ਪਾਇਆ ਜਾਂਦਾ ਹੈ। 1 ਮਾਰਕਸ ਦੇ ਵਿੱਚ ਇਹ ਪੁੱਛਿਆ ਜਾਂਦਾ ਹੈ। ਪੁੱਛਿਆ ਕਿਵੇਂ ਜਾਏਗਾ ਕਿ ਵਸਤੂ ਦੀ ਆਪ ਦੀ ਕੀਮਤ ਅਤੇ ਮਾਤਰਾ ਜੋ ਮੰਗੀ ਜਾਂਦੀ ਹੈ ਜਾਂ ਉਸ ਦੀ ਜਿਹੜੀ ਮੰਗ ਹੈ, ਉਸ ਵਿੱਚ ਸਧਾਰਨ ਵਸਤੂਆਂ ਦੀ ਹਾਲਤ ਵਿੱਚ ਕਿਸ ਤਰ੍ਹਾਂ ਦਾ ਸੰਬੰਧ ਹੁੰਦਾ ਹੈ? ਤਾਂ ਆਨਸਰ ਆਏਗਾ, ਉਲਟਾ ਸੰਬੰਧ ਹੁੰਦਾ ਹੈ, ਉਲਟਾ ਸੰਬੰਧ। ਤਾਂ ਇਸ ਕਰਕੇ 1 ਮਾਰਕਸ ਦੇ ਵਿੱਚ ਇਹ ਪੁੱਛਿਆ ਜਾਂਦਾ ਹੈ। ਜੇਕਰ ਆਪਾਂ ਇਸ ਨੂੰ ਇਸ ਤਰੀਕੇ ਨਾਲ ਪੁੱਛ ਲਈਏ ਕਿ ਮੰਗ ਦੇ ਨਿਯਮ ਦੀ ਪਰਿਭਾਸ਼ਾ ਲਿਖੋ, ਤਾਂ ਇਹ ਅਲੱਗ ਕੁਐਸਚਨ ਬਣ ਜਾਂਦਾ ਹੈ। ਆ ਜਿਹੜਾ ਹੈ, ਇਹ ਮੰਗ ਦੇ ਨਿਯਮ ਦਾ ਅਰਥ ਹੈ, ਮੰਗ ਦੇ ਨਿਯਮ ਦਾ ਅਰਥ। ਜਦੋਂ ਆ ਜੇ ਅਰਥ ਲਿਖੋ ਮੰਗ ਦੇ ਨਿਯਮ ਦਾ ਜਾਂ meaning of law of demand, ਫਿਰ ਇਹ ਆਨਸਰ ਹੈ। ਜਦੋਂ ਆਏ ਡੈਫੀਨੇਸ਼ਨ ਲਿਖਣੀ ਹੈ, ਆਪਾਂ ਪਰਿਭਾਸ਼ਾ ਲਿਖਣੀ ਹੈ, ਤਾਂ ਪਰਿਭਾਸ਼ਾ ਕਿਸੇ ਇਕਨੋਮਿਕਸ ਦੀ ਲਿਖਣੀ ਹੁੰਦੀ ਹੈ। ਤਾਂ ਮਾਈਕਰੋ ਇਕਨੋਮਿਕਸ ਦਾ ਜੋ ਸਭ ਤੋਂ ਬਿਹਤਰੀਨ ਇਕਨੋਮਿਸਟ ਹੈ, ਉਹ ਹੈ ਡਾਕਟਰ ਮਾਰਸ਼ਲ। ਡਾਕਟਰ ਮਾਰਸ਼ਲ ਹੀ ਉਹ ਵਿਅਕਤੀ ਸੀਗਾ ਜਿਨੇ ਮਾਈਕਰੋ ਇਕਨੋਮਿਕਸ ਦੀ ਗੱਲ ਕੀਤੀ, ਵਿਅਕਤੀਗਤ ਅਰਥ ਸ਼ਾਸਤਰ ਦੀ ਗੱਲ ਕੀਤੀ, ਵਿਅਸ਼ਟੀ ਅਰਥ ਸ਼ਾਸਤਰ ਦੀ ਗੱਲ ਕੀਤੀ, ਕਿਉਂਕਿ ਉਸ ਤੋਂ ਪਹਿਲਾਂ ਜਿਹੜੇ ਐਡਮ ਸਮਿਥ, ਰਿਕਾਰਡੋ, ਪਿਗੂ, ਇਹ ਜ਼ਿਆਦਾ ਗੱਲ ਕਰਦੇ ਸੀ ਮੈਕਰੋ ਇਕਨੋਮਿਕਸ ਦੀ। ਤਾਂ ਮਾਰਸ਼ਲ ਮਾਈਕਰੋ ਇਕਨੋਮਿਕਸ ਦਾ ਬਿਹਤਰੀਨ ਜਿਹੜਾ ਇਕਨੋਮਿਸਟ ਹੈ। ਇਹ ਦੇਖੋ ਕੀ ਕਹਿੰਦਾ ਹੈ। ਗੱਲ ਤਾਂ ਉਹੀ ਹੋਊਗੀ, ਪਰ ਇਹਨੇ ਆਪਣੇ ਸ਼ਬਦਾਂ ਵਿੱਚ ਕਿਹਾ ਹੈ, ਮੰਗ ਦਾ ਨਿਯਮ ਇਹ ਦੱਸਦਾ ਹੈ ਕਿ ਹੋਰ ਗੱਲਾਂ ਸਮਾਨ ਰਹਿਣ ਤੇ, ਆਹ ਜਿਹੜੀ ਲਾਈਨ ਹੈ, ਹੋਰ ਗੱਲਾਂ ਸਮਾਨ ਰਹਿਣ ਤੇ, ਇਹ ਜ਼ਰੂਰ ਲਿਖਣੀ ਹੈ ਤੁਸੀਂ, ਕਿਉਂਕਿ ਇਹੀ ਤਾਂ ਆਪਣੀ ਅਜ਼ੰਪਸ਼ਨਸ ਹੈ। ਹੋਰ ਗੱਲਾਂ ਸਮਾਨ ਰਹਿਣ ਤੇ, ਇਹ ਮਾਨਤਾ ਹੈ। ਇਹ ਜਿਹੜਾ ਨਿਯਮ ਹੈ, ਕੀਮਤ ਵਧਣ ਤੇ ਮੰਗ ਘਟਦੀ ਹੈ, ਕੀਮਤ ਘਟਣ ਤੇ ਮੰਗ ਵੱਧਦੀ ਹੈ, ਇਹ ਉਦੋਂ ਹੀ ਲਾਗੂ ਹੁੰਦਾ ਹੈ ਜੇਕਰ ਬਾਕੀ ਦੂਜੀਆਂ ਗੱਲਾਂ ਸਮਾਨ ਰਹਿਣ। ਮਾਰਸ਼ਲ ਨੇ ਕਿਹਾ ਹੈ ਕਿ ਮੰਗ ਦਾ ਨਿਯਮ ਇਹ ਦੱਸਦਾ ਹੈ ਕਿ ਹੋਰ ਗੱਲਾਂ ਸਮਾਨ ਰਹਿਣ ਤੇ ਕੀਮਤ ਵਿੱਚ ਕਮੀ ਹੋਣ ਕਾਰਨ ਵਸਤੂ ਦੀ ਮੰਗੀ ਗਈ ਮਾਤਰਾ ਵੱਧ ਜਾਂਦੀ ਹੈ। ਇੱਥੇ ਦੇਖੋ ਕਮੀ, ਇੱਥੇ ਵੱਧ, ਅਤੇ ਕੀਮਤ ਵਿੱਚ ਵਾਧਾ ਹੋਣ ਦੇ ਕਾਰਨ, ਕੀਮਤ ਵਿੱਚ ਵਾਧਾ ਹੋਣ ਦੇ ਕਾਰਨ ਮੰਗੀ ਗਈ ਮਾਤਰਾ ਘੱਟ ਹੋ ਜਾਂਦੀ ਹੈ। ਐਗਜ਼ੈਕਟ ਸੇਮ ਵਰਡਿੰਗ ਲਿਖਣੀ ਪਏਗੀ। ਜੇਕਰ ਆ ਜਾਏ ਮੰਗ ਦੇ ਨਿਯਮ ਦੀ ਪਰਿਭਾਸ਼ਾ ਦਿਓ, ਤਾਂ ਤੁਸੀਂ ਬਿਨਾਂ ਕੁਝ ਸੋਚੇ ਲਿਖ ਦੇਣਾ ਹੈ ਡਾਕਟਰ ਮਾਰਸ਼ਲ ਦੇ ਅਨੁਸਾਰ। ਡਾਕਟਰ ਮਾਰਸ਼ਲ ਦੇ ਅਨੁਸਾਰ ਮੰਗ ਦਾ ਨਿਯਮ ਇਹ ਦੱਸਦਾ ਹੈ ਕਿ ਹੋਰ ਗੱਲਾਂ ਸਮਾਨ ਰਹਿਣ ਤੇ ਕੀਮਤ ਵਿੱਚ ਕਮੀ ਹੋਣ ਦੇ ਕਾਰਨ ਵਸਤੂ ਦੀ ਮੰਗੀ ਗਈ ਮਾਤਰਾ ਵੱਧ ਜਾਂਦੀ ਹੈ ਅਤੇ ਕੀਮਤ ਵਿੱਚ ਵਾਧਾ ਹੋਣ ਦੇ ਕਾਰਨ ਮੰਗੀ ਗਈ ਮਾਤਰਾ ਘੱਟ ਹੋ ਜਾਂਦੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਨੋਟਸ ਬਣਾਏ ਜਾਣ, ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਇੱਕ ਤਰੀਕੇ ਦੇ ਨੋਟਸ ਬਣ ਜਾਣਗੇ ਤੁਹਾਡੇ। ਜਦੋਂ ਪੇਪਰ ਦੇ ਵਿੱਚ ਇਹ ਕੁਐਸਚਨ ਆ ਜਾਂਦਾ ਹੈ ਕਿ ਮੰਗ ਦੇ ਨਿਯਮ ਦੀ ਵਿਆਖਿਆ ਕਰੋ, ਤਾਂ ਬਹੁਤ ਸਾਰੇ ਬੱਚਿਆਂ ਨੂੰ, ਬਹੁਤ ਸਾਰੇ ਸਟੂਡੈਂਟਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਸ ਨੂੰ ਆਪਾਂ ਡਿਜ਼ਾਈਨ ਕਿਵੇਂ ਕਰੀਏ। ਜੇਕਰ ਤੁਸੀਂ ਇਸ ਤਰ੍ਹਾਂ ਨਾਲ ਇਸ ਨੂੰ ਡਿਜ਼ਾਈਨ ਕਰੋਗੇ ਕਿ ਸਭ ਤੋਂ ਪਹਿਲਾਂ ਇਹਦਾ ਅਰਥ ਲਿਖੋਗੇ, ਫਿਰ ਇਸ ਦੇ ਸਿੰਬਲਸ ਲਿਖੋਗੇ, ਫਿਰ ਇਸ ਦਾ ਆਹ ਵਾਲਾ ਜਿਹੜਾ ਆਬਜ਼ਰਵੇਸ਼ਨ ਹੈ, ਇਹ ਵੀ ਜੇਕਰ ਤੁਸੀਂ ਦੇਵੋਗੇ ਤਾਂ ਇਹ ਬਿਹਤਰੀਨ ਕੁਐਸਚਨ ਬਣ ਜਾਊਗਾ ਤੁਹਾਡਾ। ਔਰ ਉਸ ਤੋਂ ਬਾਅਦ ਤੁਸੀਂ ਨੈਕਸਟ ਪੋਰਸ਼ਨ ਦੇ ਵਿੱਚ ਇਸ ਦੀ ਪਰਿਭਾਸ਼ਾ ਲਿਖੋਗੇ। ਤਾਂ ਦੇਖੋ, ਮੈਂ ਇਸ ਦੇ ਮੀਨਿੰਗ ਨੂੰ, ਮੰਗ ਦੇ ਨਿਯਮ ਦੇ ਅਰਥ ਨੂੰ ਚਾਰ ਪੋਰਸ਼ਨ ਦੇ ਵਿੱਚ ਤੋੜਿਆ ਹੋਇਆ ਹੈ। ਚਾਰ ਜਿਹੜੇ ਪੋਰਸ਼ਨ ਹੈ, ਇਹਦੇ ਕਿਹੜੇ ਕਿਹੜੇ ਹੈ? ਇਹ ਅਰਥ ਹੈ, ਮੰਗ ਦੇ ਨਿਯਮ ਦਾ ਇੱਥੇ ਆਪਾਂ ਮੀਨਿੰਗ ਕਹਿ ਸਕਦੇ ਹਾਂ, ਅਰਥ ਕਹਿ ਸਕਦੇ ਹਾਂ। ਅਰਥ ਲਿਖਿਆ ਹੈ ਇੱਥੇ। ਇਹ ਆਪਾਂ ਸਿੰਬਲਸ ਲਿਖੇ ਹੋਏ ਹੈ। ਉਸ ਤੋਂ ਬਾਅਦ ਇਹ ਆਬਜ਼ਰਵੇਸ਼ਨ ਲਿਖੀ ਹੋਈ ਹੈ, ਆਬਜ਼ਰਵੇਸ਼ਨ ਵੀ ਆਪਾਂ ਇਸ ਤੋਂ ਕੀ ਸਮਝੇ, ਔਰ ਉਸ ਤੋਂ ਬਾਅਦ ਪਰਿਭਾਸ਼ਾ ਲਿਖੀ ਹੋਈ ਹੈ। ਆਪਾਂ ਇੱਥੋਂ ਜਿਹੜੇ ਕੁਐਸਚਨ ਬਣ ਜਾਂਦੇ ਹੈ, ਮੰਗ ਦਾ ਨਿਯਮ ਕੀ ਹੈ, 2 ਮਾਰਕਸ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ। ਦੂਸਰਾ ਜਿਹੜਾ ਹੈ ਕੀਮਤ, ਔਰ ਉਹ ਵੀ ਵਸਤੂ ਦੀ ਆਪ ਦੀ ਵਿੱਚ ਅਤੇ ਮੰਗ ਵਿੱਚ ਕਿਹੋ ਜਿਹਾ ਸੰਬੰਧ ਹੁੰਦਾ, ਉਲਟਾ ਸੰਬੰਧ ਹੁੰਦਾ ਹੈ, ਇਹ ਤੁਸੀਂ ਯਾਦ ਰੱਖਣਾ ਹੈ। ਨਿਯਮ ਨੂੰ ਸਮਝਾਉਣ ਦੇ ਲਈ ਇਹ ਗੱਲ ਧਿਆਨ ਰੱਖਣੀ ਹੈ ਕਿ ਕੋਈ ਵੀ ਲਾਅ ਜਿਹੜਾ ਹੈ ਇਕਨੋਮਿਕਸ ਦਾ, ਉਦੋਂ ਹੀ ਲਾਗੂ ਹੋਏਗਾ ਜਦੋਂ ਕੁਝ ਅਜੰਪਸ਼ਨਸ ਲਾਗੂ ਹੋਣਗੀਆਂ। ਮਤਲਬ ਕੀਮਤ ਵਧੀ, ਮੰਗ ਮਾਤਰਾ ਘਟੇਗੀ, ਕੀਮਤ ਘਟੀ, ਮੰਗ ਮਾਤਰਾ ਵਧੇਗੀ। ਪਰ ਕਦੋਂ ਕਦੋਂ ਇਹ ਹੋਊਗਾ? ਜਦੋਂ ਕੁਝ ਸ਼ਰਤਾਂ ਪੂਰੀਆਂ ਹੋਣਗੀਆਂ। ਤਾਂ ਆਪਾਂ ਡਿਸਕਸ ਕਰਾਂਗੇ ਮੰਗ ਦੇ ਨਿਯਮ ਦੀਆਂ ਮਾਨਤਾਵਾਂ। ਤਾਂ ਮਾਨਤਾਵਾਂ ਦੀ ਗੱਲ ਕਰਦੇ ਹਾਂ ਆਪਾਂ। ਇਹ ਆ ਗਈਆਂ ਮੰਗ ਦੇ ਨਿਯਮ ਦੀਆਂ ਮਾਨਤਾਵਾਂ। ਇੰਗਲਿਸ਼ 'ਚ ਇਹਨਾਂ ਨੂੰ assumptions of law of demand ਕਿਹਾ ਜਾਂਦਾ ਹੈ। ਤੁਹਾਨੂੰ ਇੱਕ ਇਸ ਤੋਂ ਪਹਿਲਾਂ ਮੇਰਾ ਲੈਕਚਰ ਹੈ ਮੰਗ ਫਲਨ ਜਾਂ ਮੰਗ ਦੇ ਨਿਰਧਾਰਕ ਤੱਤ, ਉਸ ਵਿੱਚ ਅਸੀਂ ਦੱਸਿਆ ਸੀ ਕਿ ਜਿਹੜੀ ਡਿਮਾਂਡ ਹੈ X ਵਸਤੂ ਦੀ ਲਾ ਲਓ, ਉਹ ਫੰਕਸ਼ਨ ਹੁੰਦੀ ਹੈ P P P R Y N S T E G Y D ਦਾ। ਇਹ ਜਿਹੜੇ ਫੈਕਟਰਸ ਹੁੰਦੇ ਕੁਝ, ਇਹਨਾਂ ਤੇ ਮੰਗ ਕਿਸੇ ਵਸਤੂ ਦੀ ਡਿਪੈਂਡ ਕਰਦੀ ਹੈ। ਇਹਦੇ ਵਿੱਚ ਆਪਾਂ ਜੇਕਰ ਅਕੇਲੀ ਇਸ ਨੂੰ ਬਾਹਰ ਕੱਢ ਲਈ, ਮੈਂ ਬਾਹਰ ਕੱਢ ਲਈ P। P ਕੀ ਹੁੰਦੀ ਹੈ? ਕੀਮਤ, ਪ੍ਰਾਈਸ ਹੁੰਦੀ ਹੈ ਵੈਸੇ ਇੰਗਲਿਸ਼ 'ਚ, ਪੰਜਾਬੀ 'ਚ ਇਹਨੂੰ ਕੀਮਤ ਕਹਿੰਦੇ ਆ।
ਹੁਣ ਆਪਾਂ ਇੱਥੇ ਗੱਲ ਕਰ ਰਹੇ ਹਾਂ ਕੀਮਤ ਅਤੇ ਮੰਗ ਵਿੱਚ ਸੰਬੰਧ ਨੂੰ। ਜਸਟ ਆਪਾਂ ਦੋ ਚੀਜ਼ਾਂ ਦਾ ਸੰਬੰਧ ਦਿਖਾ ਰਹੇ ਹਾਂ। ਇੱਕ ਆਪਣੇ ਕੋਲ ਕੀਮਤ ਹੈ ਔਰ ਇੱਕ ਮੰਗੀ ਗਈ ਮਾਤਰਾ ਹੈ। ਬਾਕੀ ਸਾਰੇ ਜਿਹੜੇ ਫੈਕਟਰ ਆ ਵਾਲੇ, ਇਹ ਸਥਿਰ ਮੰਨ ਲਏ ਜਾਂਦੇ। ਜਦੋਂ ਕਹਿੰਦਾ ਬਾਕੀ ਦੂਜੀਆਂ ਗੱਲਾਂ ਸਮਾਨ ਰਹਿਣ, ਤਾਂ ਉੱਥੇ ਗੱਲ ਕਰ ਰਿਹਾ ਇਸ ਚੀਜ਼ ਦੀ। PR, PR means price of related goods, Punjabi 'ਚ ਸੰਬੰਧਿਤ ਵਸਤੂਆਂ ਦੀ ਕੀਮਤ। ਜੇਕਰ ਤੁਸੀਂ ਇਹਨੂੰ ਬਹੁਤ ਅੱਛੇ ਤਰੀਕੇ ਨਾਲ ਸਮਝਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੀ ਇੱਕ ਰਿਕੁਐਸਟ ਤੇ ਇੱਕ ਲੈਕਚਰ ਹੈ ਆਪਣਾ, ਜੋ ਪਬਲਿਸ਼ ਹੋਇਆ ਹੋਇਆ ਆਪਣੇ ਚੈਨਲ Rajliwal Economics ਤੇ, ਮੰਗ ਫਲਨ ਦੇ ਨਾਂ ਤੇ, ਉਹ ਤੁਸੀਂ ਜ਼ਰੂਰ ਸੁਣਨਾ ਹੈ। ਉਸ ਦੇ ਵਿੱਚ ਇਹਨਾਂ ਫੈਕਟਰਸ ਨੂੰ ਮੈਂ ਇੰਡੀਵਿਜੂਅਲ ਅਤੇ ਮਾਰਕੀਟ ਫੈਕਟਰ ਦੇ ਰੂਪ ਵਿੱਚ ਡਿਸਕਸ ਕੀਤਾ ਹੋਇਆ ਹੈ। ਵਿਅਕਤੀਗਤ ਮੰਗ ਫਲਨ ਔਰ ਬਾਜ਼ਾਰ ਮੰਗ ਫਲਨ, ਇੱਥੇ ਮੈਂ ਇਕੱਠੇ ਲਿਖੇ ਕਨਫਿਊਜ਼ਨ ਤੋਂ ਬਚਣ ਦੇ ਲਈ। ਤਾਂ ਸੰਬੰਧਿਤ ਵਸਤੂਆਂ ਉੱਥੇ ਮੈਂ ਸਮਝਾਈਆਂ, ਦੋ ਤਰ੍ਹਾਂ ਦੀਆਂ ਹੁੰਦੀਆਂ। ਇੱਕ ਹੁੰਦੀ ਹੈ ਸਥਾਨਾਪੰਨ ਵਸਤੂਆਂ, ਇੱਕ ਹੁੰਦੀ ਹੈ ਪੂਰਕ ਵਸਤੂਆਂ, ਯਾਨੀ ਕਿ substitute goods and complementary goods। ਉਹਨਾਂ ਦਾ ਵੀ ਇੱਕ ਦੂਸਰੇ ਦੀ ਮੰਗ ਅਤੇ ਕੀਮਤ ਤੇ ਪ੍ਰਭਾਵ ਪੈਂਦਾ ਹੈ। ਉਹ ਰਿਐਕਸ਼ਨ ਤੁਸੀਂ ਸਮਝਣਾ ਹੋਏ ਤਾਂ ਤੁਸੀਂ ਉਹ ਲੈਕਚਰ ਜ਼ਰੂਰ ਸੁਣਨਾ ਹੈ। ਵਾਈ ਜਿਹੜੀ ਹੈ, ਉਹਨੂੰ ਇੰਗਲਿਸ਼ 'ਚ ਇਨਕਮ ਕਹਿ ਦਿੰਦੇ ਆ, ਇਨਕਮ ਤੋਂ ਆਮਦਨ ਦਾ ਪ੍ਰਭਾਵ ਵੀ ਪੈਂਦਾ ਹੈ। ਆਪਾਂ ਡਿਟੇਲ 'ਚ ਇੱਥੇ ਡਿਸਕਸ ਕਰਦੇ ਹਾਂ। ਐਨ ਪਾਪੂਲੇਸ਼ਨ ਹੈ, ਜਨਸੰਖਿਆ, ਐਸ ਸੀਜ਼ਨ ਹੈ, ਟੀ ਟੇਸਟ ਹੈ, ਈ ਐਕਸਪੈਕਟੇਸ਼ਨ ਹੈ, ਸੰਭਾਵਨਾਵਾਂ, ਜੀ ਗਵਰਨਮੈਂਟ ਪਾਲਿਸੀ ਹੈ, ਸਰਕਾਰ ਦੀ ਨੀਤੀ, YD distribution of income ਹੈ। ਜਦ ਆਪਾਂ ਗੱਲ ਕਰਦੇ ਹਾਂ ਬਾਕੀ ਦੂਜੀਆਂ ਗੱਲਾਂ ਸਮਾਨ ਰਹਿਣ, ਤਾਂ ਤੁਸੀਂ ਇਹ ਸਮਝੋ ਕਿ ਆਪਣੀ ਆ ਕੀਮਤ ਨੂੰ ਛੱਡ ਦਿਓ ਤੁਸੀਂ ਆਹ ਵਾਲੀ ਨੂੰ, ਉਸ ਤੋਂ ਇਲਾਵਾ ਆ ਸਾਰੀ ਚੀਜ਼ਾਂ ਜਿਹੜੀਆਂ ਹੈ ਕਨਸਟੈਂਟ ਹੈ। ਔਰ ਕਨਸਟੈਂਟ ਨੂੰ ਆਪਾਂ ਕਿਵੇਂ ਦਿਖਾ ਸਕਦੇ ਹਾਂ, ਉਹ ਵੀ ਦੇਖੋ। ਆਪਾਂ ਇਹ ਸ਼ੋ ਕਰ ਸਕਦੇ ਹਾਂ D is equal to function of P ਨੂੰ ਕੱਲੀ ਛੱਡ ਦਿਓ, PR ਲਿਖ ਕੇ ਇਹਦੇ ਉੱਪਰ ਇੱਕ ਲਾਈਨ ਲਗਾ ਦਿਓ। ਹੋਰ ਵਧੀਆ ਕੁਐਸਚਨ ਅਟੈਂਪਟ ਕਰਨਾ ਹੋਵੇ ਤਾਂ Y ਲਿਖ ਕੇ ਉੱਪਰ ਲਾਈਨ ਲਗਾ ਦਿਓ, S ਲਿਖ ਕੇ ਉੱਪਰ ਲਾਈਨ ਲਗਾ ਦਿਓ, T ਲਿਖ ਕੇ ਉੱਪਰ ਲਾਈਨ ਲਗਾ ਦਿਓ, G ਲਿਖ ਕੇ ਉੱਪਰ ਲਾਈਨ ਲਾ ਦਿਓ, E ਲਿਖ ਕੇ ਉੱਪਰ ਲਾਈਨ ਲਗਾ ਦਿਓ, YD ਲਿਖ ਕੇ ਉੱਪਰ ਲਾਈਨ ਲਗਾ ਦਿਓ। N ਇੱਥੇ ਲਿਖ ਨਹੀਂ ਰਹੇ ਆਪਾਂ ਕਿਉਂਕਿ ਉਹ ਮਾਰਕੀਟ ਦਾ ਹੁੰਦਾ। ਇੱਥੇ ਆਪਾਂ ਛੱਡਿਆ ਕੀ ਹੈ? ਇੱਥੇ ਆਪਾਂ ਛੱਡੀ ਹੈ ਕੱਲੀ ਕੀਮਤ। ਤਾਂ ਮੰਗ ਔਰ ਕੀਮਤ, ਡਿਮਾਂਡ ਐਂਡ ਪ੍ਰਾਈਸ ਦੇ ਰਿਲੇਸ਼ਨ ਦੇ ਵਿੱਚ ਇਹ ਮੰਨ ਲਿਆ ਜਾਂਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਸਥਿਰ ਹੈ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ, ਉਹ ਸਥਿਰ ਹੈ। ਹੁਣ ਆਪਾਂ ਇੱਥੇ ਕੁਐਸਚਨ ਦੇ ਵਿੱਚ ਕਿਹੜੀ ਕਿਹੜੀ ਲਿਖਾਂਗੇ, ਉਹ ਦੇਖਦੇ ਹਾਂ। ਤਾਂ ਕੁਐਸਚਨ ਦੇ ਵਿੱਚ ਆਪਾਂ ਜਿਹੜੀ ਲਿਖਾਂਗੇ, ਉਹ ਲਿਖਾਂਗੇ, ਪਹਿਲਾਂ ਲਿਖ ਦਾਂਗੇ। ਦੇਖੋ, ਪਹਿਲਾਂ ਤੁਹਾਨੂੰ ਪਤਾ ਹੈ ਨਾ, ਸਭ ਤੋਂ ਪਹਿਲਾਂ ਆਪਾਂ ਲਿਖਣਾ ਹੈ ਨਿਯਮ ਦਾ ਅਰਥ, ਨਿਯਮ ਦਾ ਅਰਥ। ਦੂਸਰੇ ਨੰਬਰ ਤੇ ਪਰਿਭਾਸ਼ਾ ਲਿਖਣੀ ਹੈ, ਡੈਫੀਨੇਸ਼ਨ। ਔਰ ਤੀਸਰੇ ਨੰਬਰ ਤੇ ਬਾਰੀ ਆਂਦੀ ਹੈ ਅਜੰਪਸ਼ਨਸ ਦੀ, ਯਾਨੀ ਕਿ ਮਾਨਤਾਵਾਂ ਦੀ। ਤਾਂ ਨਿਯਮ ਦੀਆਂ ਮਾਨਤਾਵਾਂ ਹੈਡਿੰਗ ਦੇ ਦੇਣਾ ਤੀਜੇ ਨੰਬਰ ਤੇ। ਉਸ ਤੋਂ ਬਾਅਦ ਇਹਨੂੰ ਸਮਝਾ ਦੇਣਾ। ਫਸਟ ਹੈ, ਉਪਭੋਗਤਾ ਦੀ ਆਮਦਨ ਵਿੱਚ ਕੋਈ ਪਰਿਵਰਤਨ ਨਹੀਂ ਹੋਣਾ ਚਾਹੀਦਾ। ਹੁਣ ਦੇਖੋ, ਇਹਨੂੰ ਸਮਝੋ। ਆਪਾਂ ਕਹਿ ਰਹੇ ਹਾਂ ਵੀ ਕੀਮਤ ਵਧਣ ਨਾਲ ਮੰਗ ਮਾਤਰਾ ਘਟ ਜਾਂਦੀ ਹੈ ਔਰ ਕੀਮਤ ਘਟਣ ਨਾਲ ਮੰਗ ਮਾਤਰਾ ਵੱਧ ਜਾਂਦੀ ਹੈ। ਇਹ ਕਦੋਂ ਸੰਭਵ ਹੋਏਗਾ? ਜਦੋਂ ਆਮਦਨ ਵਿੱਚ ਕੋਈ ਤਬਦੀਲੀ ਨਾ ਹੋਵੇ। ਮੰਨ ਲਓ ਕੀਮਤ ਪਹਿਲਾਂ ਨਾਲੋਂ ਵੱਧ ਗਈ, ਉਧਰੋਂ ਤੁਹਾਡੀ ਆਮਦਨ ਵੀ ਵੱਧ ਗਈ, ਫਿਰ ਤਾਂ ਤੁਸੀਂ ਉਸ ਚੀਜ਼ ਨੂੰ ਖਰੀਦ ਲਓਗੇ, ਫਿਰ ਤਾਂ ਕੋਈ ਚੱਕਰ ਨਹੀਂ, ਫਿਰ ਮੰਗ ਘਟ ਹੀ ਨਹੀਂ ਸਕਦੀ। ਇਸ ਕਰਕੇ ਇਹ ਜ਼ਰੂਰੀ ਹੈ ਕਿ ਨਿਯਮ ਲਾਗੂ ਹੋਣ ਦੀ ਸੂਰਤ ਵਿੱਚ ਆਮਦਨ ਜਿਹੜੀ ਹੈ, ਉਹ ਸਥਿਰ ਰਹਿਣੀ ਚਾਹੀਦੀ ਹੈ। ਤਾਂ ਉਪਭੋਗਤਾ ਦੀ ਆਮਦਨ ਵਿੱਚ ਕੋਈ ਤਬਦੀਲੀ ਨਹੀਂ ਹੋਣੀ ਚਾਹੀਦੀ ਹੈ। Income of consumer must be remain same. ਉਦੋਂ ਹੀ ਸਾਡਾ law of demand ਹੈ, ਉਹ ਐਪਲੀਕੇਬਲ ਹੋਏਗਾ। ਦੂਸਰਾ, ਦੂਸਰੀ ਜਿਹੜੀ ਅਜ਼ੰਪਸ਼ਨ ਹੈ, ਉਹ ਲੈ ਰਿਹਾ ਹੈ ਸੰਬੰਧਿਤ ਵਸਤੂਆਂ ਦੀ ਕੀਮਤ ਵਿੱਚ ਕੋਈ ਪਰਿਵਰਤਨ ਨਹੀਂ ਹੋਣਾ ਚਾਹੀਦਾ। ਸੰਬੰਧਿਤ ਵਸਤੂਆਂ। ਹੁਣ ਸੰਬੰਧਿਤ ਵਸਤੂਆਂ ਜਿਹੜੀਆਂ ਹੈ, ਉਹ ਦੋ ਤਰ੍ਹਾਂ ਦੀਆਂ ਹੁੰਦੀਆਂ। ਇੱਕ ਹੁੰਦੀ ਹੈ ਸਥਾਨਾਪੰਨ ਵਸਤੂਆਂ। ਸਥਾਨਾਪੰਨ ਵਸਤੂਆਂ, ਸਥਾਨਾਪੰਨ ਵਸਤੂਆਂ ਮਤਲਬ ਸਬਸਟੀਟਿਊਟ ਗੁੱਡਸ। ਸਬਸਟੀਟਿਊਟ ਗੁੱਡਸ ਜਿਵੇਂ ਚਾਹ ਤੇ ਕੌਫੀ, ਟੀ ਕਾਫੀ। ਕੌਫੀ ਦੇ ਪ੍ਰਾਈਸ ਵਧਣ ਜਾਂ ਘਟਣ ਨਾਲ ਚਾਹ ਦੀ ਮੰਗ ਤੇ ਪ੍ਰਭਾਵ ਪੈਂਦਾ ਹੈ। ਪਰ ਇੱਥੇ ਮੰਨ ਕੇ ਚੱਲ ਰਿਹਾ ਕਿ ਸਥਾਨਾਪੰਨ ਵਸਤੂਆਂ ਦੀ ਜਿਹੜੀ ਕੀਮਤ ਹੈ, ਜਿਹੜੀ ਵਸਤੂ ਦੀ ਸਥਾਨਾਪੰਨ ਵਸਤੂ ਹੈ, ਉਸ ਦੀ ਕੀਮਤ 'ਚ ਕੋਈ ਤਬਦੀਲੀ ਨਹੀਂ ਹੋਣੀ ਚਾਹੀਦੀ ਹੈ, ਨਹੀਂ ਤਾਂ ਸਾਡਾ ਲਾਅ ਫੇਲ ਹੋ ਜਾਏਗਾ। ਇਸੇ ਤਰ੍ਹਾਂ ਇੱਕ ਹੁੰਦੀ ਹੈ ਪੂਰਕ ਵਸਤੂ। ਪੂਰਕ ਵਸਤੂ, ਕੰਪਲੀਮੈਂਟਰੀ ਗੁੱਡਸ, ਜਿਵੇਂ ਪੈਟਰੋਲ ਐਂਡ ਕਾਰ। ਇਸ ਕਰਕੇ ਸੰਬੰਧਿਤ ਵਸਤੂਆਂ ਦੀ ਕੀਮਤ ਵਿੱਚ ਕੋਈ ਤਬਦੀਲੀ ਨਾ ਹੋਵੇ। ਤਾਂ ਪਹਿਲਾ ਪੁਆਇੰਟ ਸਮਝ ਆ ਗਿਆ ਹੋਣਾ। ਪਹਿਲੀ ਮਾਨਤਾ, ਉਪਭੋਗਤਾ ਦੀ ਆਮਦਨ ਵਿੱਚ ਕੋਈ ਤਬਦੀਲੀ ਨਹੀਂ ਹੋਣੀ ਚਾਹੀਦੀ ਹੈ। ਦੂਸਰੀ, ਸੰਬੰਧਿਤ ਵਸਤੂਆਂ ਦੀ ਕੀਮਤ ਵਿੱਚ ਕੋਈ ਪਰਿਵਰਤਨ ਨਹੀਂ ਹੋਣਾ ਚਾਹੀਦਾ ਹੈ। ਤੀਸਰੀ ਮਾਨਤਾ, ਉਪਭੋਗਤਾਵਾਂ ਦੀ ਰੁਚੀਆਂ ਅਤੇ ਪਸੰਦ ਵਿੱਚ, ਇਹ T ਨਾਲ ਸੰਬੰਧਿਤ ਪੁਆਇੰਟ ਹੈ, ਇਹ PR ਨਾਲ ਸੰਬੰਧਿਤ ਪੁਆਇੰਟ ਸੀਗਾ, ਇਹ ਜਿਹੜਾ ਹੈ Y ਨਾਲ ਸੰਬੰਧਿਤ ਸੀ। Y ਨੂੰ ਵੀ ਕਨਸਟੈਂਟ ਮੰਨ ਲਿਆ, ਪ੍ਰਾਈਸ ਆਫ ਰਿਲੇਟਡ ਗੁੱਡਸ ਨੂੰ ਕਨਸਟੈਂਟ ਮੰਨ ਲਿਆ, ਹੁਣ T ਨੂੰ ਕਨਸਟੈਂਟ ਮੰਨ ਰਿਹਾ। ਕਹਿੰਦਾ ਹੈ ਕਿ ਉਪਭੋਗਤਾ ਦੀ ਰੁਚੀ ਅਤੇ ਪਸੰਦ ਵਿੱਚ ਕੋਈ ਤਬਦੀਲੀ ਨਹੀਂ ਹੋਣੀ ਚਾਹੀਦੀ ਹੈ। ਮੰਨ ਲਓ ਕਿਸੇ ਵਸਤੂ ਦੇ ਰੇਟ ਵਧ ਗਏ, ਪ੍ਰਾਈਸ ਵਧ ਗਈ, ਤੁਸੀਂ ਉਹਨੂੰ ਖਰੀਦਿਆ ਹੀ ਨਹੀਂ, ਤੁਹਾਡੀ ਸੋਚ ਹੀ ਬਦਲ ਗਈ, ਤੁਹਾਡੀ ਰੁਚੀ ਬਦਲ ਗਈ, ਤੁਸੀਂ ਪਸੰਦ ਹੀ ਨਹੀਂ ਕਰਦੇ ਹੁਣ ਉਸ ਵਸਤੂ ਨੂੰ। ਆਪਣੇ ਜਾਣੇ ਉਸ ਵਸਤੂ ਦੀ ਜਿਹੜੀ ਕੀਮਤ ਵਧੇ ਚਾਹੇ ਘਟੇ, ਸਾਨੂੰ ਕੋਈ ਇਸ ਤੋਂ ਮਤਲਬ ਨਹੀਂ ਹੈ, ਕਿਉਂਕਿ ਅਸੀਂ ਹੁਣ ਉਸ ਵਸਤੂ ਨੂੰ ਛੱਡ ਚੁੱਕੇ ਹਾਂ। ਤਾਂ ਵੀ ਲਾਅ ਆਫ ਡਿਮਾਂਡ ਸਾਡਾ ਫੇਲ ਹੋ ਜਾਂਦਾ ਹੈ। ਇਹ ਵੀ ਇੱਕ ਕੰਡੀਸ਼ਨ ਹੁੰਦੀ ਹੈ। ਉਸ ਤੋਂ ਬਾਅਦ ਚੌਥੀ ਜਿਹੜੀ ਮਾਨਤਾ ਹੈ, ਉਪਭੋਗਤਾ ਨੂੰ ਵਸਤੂ ਦੀ ਕੀਮਤ ਦੇ ਨਿਕਟ ਭਵਿੱਖ ਵਿੱਚ ਪਰਿਵਰਤਨ ਹੋਣ ਦੀ ਕੋਈ ਸੰਭਾਵਨਾ ਨਹੀਂ ਹੋਣੀ ਚਾਹੀਦੀ ਹੈ, ਯਾਨੀ ਕਿ consumer has no expectation regarding change in price in near future. ਉਪਭੋਗਤਾ ਨੂੰ ਇਹ ਵੀ ਕੋਈ ਸੰਭਾਵਨਾ ਨਹੀਂ ਹੈ ਕਿ ਫਿਊਚਰ ਦੇ ਵਿੱਚ, ਭਵਿੱਖ ਵਿੱਚ ਵਸਤੂ ਦੀ ਕੀਮਤ ਜਿਹੜੀ ਹੈ ਉਹ ਘਟੇਗੀ ਜਾਂ ਵਧੇਗੀ। ਇਹ ਚੌਥੀ ਮਾਨਤਾ ਹੈ।
ਪੰਜਵੀਂ ਮਾਨਤਾ ਜਿਹੜੀ ਹੈ, ਆਮਦਨ ਦੀ ਵੰਡ ਵਿੱਚ ਕੋਈ ਪਰਿਵਰਤਨ ਨਹੀਂ ਹੋਣਾ ਚਾਹੀਦਾ ਹੈ। ਦੇਸ਼ ਵਿੱਚ ਆਮਦਨ ਦੀ ਵੰਡ ਇਕੁਅਲ ਰਹਿਣੀ ਚਾਹੀਦੀ ਹੈ, ਯਾਨੀ ਕਿ YD। ਇਹ ਸੀ E, expectation, ਇਹ ਹੈ YD, ਯਾਨੀ ਕਿ ਡਿਸਟ੍ਰੀਬਿਊਸ਼ਨ ਆਫ ਇਨਕਮ ਜਿਹੜੀ ਹੈ ਉਹ ਕਨਸਟੈਂਟ ਰਹਿਣੀ ਚਾਹੀਦੀ ਹੈ, ਉਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਬਦੀਲੀ ਨਹੀਂ ਹੋਣੀ ਚਾਹੀਦੀ। ਇਹ Y ਹੈ, ਇਹ PR ਹੈ, ਪ੍ਰਾਈਸ ਆਫ ਰਿਲੇਟਡ ਗੁੱਡਸ, ਇਹ ਇਨਕਮ ਹੈ, ਇਹ T ਹੈ, ਉਹ E ਹੈ, ਇਹ YD ਹੈ। ਛੇਵੀਂ ਜਿਹੜੀ ਮਾਨਤਾ ਹੈ, ਉਪਭੋਗਤਾ ਵਿਵੇਕਸ਼ੀਲ ਜਾਂ ਸਿਆਣਾ ਹੋਣਾ ਚਾਹੀਦਾ ਹੈ। ਇਕਨੋਮਿਕਸ ਦਾ ਇੱਕ ਸਿੰਪਲ ਜਿਹਾ ਫੰਡਾ ਹੈ, ਕੰਜ਼ਿਊਮਰ is rational. ਉਪਭੋਗੀ ਵਿਵੇਕਸ਼ੀਲ ਹੋਣਾ ਚਾਹੀਦਾ ਹੈ। ਪਾਗਲਾਂ ਦੇ ਇਕਨੋਮਿਕਸ ਦੇ ਕੋਈ ਲਾਅ ਅਪਲਾਈ ਨਹੀਂ ਹੁੰਦੇ। ਔਰ ਲਾਸਟ, ਵਸਤੂ ਇੱਕ ਸਧਾਰਨ ਵਸਤੂ ਹੈ। ਇਹ ਮੈਂ ਪਹਿਲਾਂ ਹੀ ਸਮਝਾਤਾ ਸੀ ਕਿ ਜਿਹੜਾ law of demand ਸਿਰਫ ਔਰ ਸਿਰਫ ਨਾਰਮਲ ਗੁੱਡਸ ਦੇ ਕੇਸ ਤੇ ਲਾਗੂ ਹੁੰਦਾ ਹੈ। ਨਾਰਮਲ ਗੁੱਡਸ ਹੈ, ਗਿਫਨ ਗੁੱਡਸ ਜਿਹੜੀ ਹੁੰਦੀ ਹੈ, ਗਿਫਨ ਪਦਾਰਥਾਂ ਤੇ ਮੰਗ ਦਾ ਨਿਯਮ ਲਾਗੂ ਨਹੀਂ ਹੁੰਦਾ। ਇੱਕ ਦਿਨ ਆਪਾਂ ਲੈਕਚਰ ਬਣਾਵਾਂਗੇ ਵਸਤੂਆਂ ਦੀ, ਉਸ ਦੇ ਵਿੱਚ ਵਸਤੂਆਂ ਦੀ ਆਪਾਂ ਕਲਾਸੀਫਿਕੇਸ਼ਨ ਕਰਾਂਗੇ। ਤਾਂ ਇਹ ਸੀ ਮਾਨਤਾਵਾਂ। ਤਾਂ ਨਿਯਮ ਦਾ ਇਹਨਾਂ ਮਾਨਤਾਵਾਂ ਤੇ ਆਧਾਰਿਤ ਹੈ। ਉਸ ਤੋਂ ਬਾਅਦ ਲਾਸਟ ਦੇ ਵਿੱਚ ਇਸ ਦੀ ਕਰ ਸਕਦੇ ਆਪਾਂ ਵਿਆਖਿਆ। ਤਾਂ ਵਿਆਖਿਆ ਕਰਨ ਦੇ ਲਈ ਤੁਸੀਂ ਮੰਗ ਸੂਚੀ ਅਤੇ ਮੰਗ ਵਕਰ ਦਾ ਪ੍ਰਯੋਗ ਕਰ ਸਕਦੇ ਹੋ। ਮੰਗ ਸੂਚੀ ਅਤੇ ਮੰਗ ਵਕਰ ਤੇ ਮੇਰਾ ਇੱਕ ਲੈਕਚਰ ਪਹਿਲਾਂ ਹੀ ਬਣਿਆ ਹੋਇਆ ਹੈ, demand schedule and demand curve, ਮੰਗ ਸੂਚੀ ਅਤੇ ਮੰਗ ਵਕਰ। ਤੁਸੀਂ ਉਸ ਨੂੰ ਬੜੀ ਡਿਟੇਲ 'ਚ ਸਮਝਣਾ ਹੋਵੇ ਤਾਂ ਤੁਸੀਂ ਮੇਰੇ ਉਸ ਲੈਕਚਰ ਨੂੰ ਸੁਣ ਲੈਣਾ ਹੈ। ਉਹ ਇੱਥੇ ਦੇਖੋ, ਆਪਾਂ law of demand ਨੂੰ ਐਕਸਪਲੇਨ ਕੀਤਾ ਹੈ। Law of demand, ਮੰਗ ਦਾ ਨਿਯਮ। ਹੁਣ ਦੇਖੋ, ਕੀਮਤ ਵਧ ਰਹੀ ਹੈ। ਪਹਿਲਾ ਕੀਮਤ 1 ਹੈ, 50 ਇਕਾਈਆਂ ਦੀ ਮੰਗ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜਦੋਂ ਕੀਮਤ 1 ਹੈ, 50 ਇਕਾਈਆਂ ਦੀ ਡਿਮਾਂਡ ਕੀਤੀ ਜਾ ਰਹੀ ਹੈ। ਜਦੋਂ 2 ਹੈ, ਕੀਮਤ 2 ਹੋ ਗਈ, ਤਾਂ ਮੰਗ ਜਿਹੜੀ ਹੈ ਉਹ 40 ਹੋ ਗਈ, ਯਾਨੀ ਕਿ ਪ੍ਰਾਈਸ ਵਧਣ ਨਾਲ ਮੰਗ ਘਟ ਗਈ। 3 ਤੇ 30 ਹੋ ਗਈ, 4 ਤੇ 20 ਹੋ ਗਈ, 5 ਤੇ 10 ਹੋ ਗਈ। ਜਿਵੇਂ ਜਿਵੇਂ ਪ੍ਰਾਈਸ ਵਧ ਰਹੀ ਹੈ, ਡਿਮਾਂਡ ਘਟ ਰਹੀ ਹੈ। ਪ੍ਰਾਈਸ ਵਧਣ ਨਾਲ ਡਿਮਾਂਡ ਕੀ ਹੋ ਰਹੀ ਹੈ? ਘਟ ਰਹੀ ਹੈ। ਇੱਥੇ ਆਪਣਾ ਮੰਗ ਵਕਰ ਦਿਖਾਇਆ ਹੈ। ਦੇਖੋ, 1 ਰੁਪਏ ਤੇ ਮੰਗ 50 ਹੈ, 2 ਤੇ 40 ਹੈ, 3 ਤੇ 30 ਹੈ, 4 ਤੇ 20 ਹੈ, 5 ਤੇ 10 ਹੈ। ਇਸ ਤਰ੍ਹਾਂ ਨਾਲ ਇਹ ਆਪਣਾ ਡਿਮਾਂਡ ਕਰਵ ਬਣ ਗਿਆ ਔਰ ਇਹ ਜਿਹੜਾ ਡਿਮਾਂਡ ਕਰਵ ਹੈ, ਇਹ ਨੈਗੇਟਿਵ ਸਲੋਪ ਦਾ ਹੈ, ਡਾਊਨਵਰਡ ਹੈ, ਲੈਫਟ ਟੂ ਰਾਈਟ। ਆਪਾਂ ਇਸ ਦੀ ਅਗਲੇ ਲੈਕਚਰ 'ਚ ਗੱਲ ਕਰਾਂਗੇ ਕਿ ਮੰਗ ਵਕਰ ਦੀ ਢਲਾਨ ਰਿਣਾਤਮਕ ਕਿਉਂ ਹੁੰਦੀ ਹੈ ਔਰ ਇਸ ਦੇ ਅਪਵਾਦ ਵੀ ਆਪਾਂ ਗੱਲ ਕਰਾਂਗੇ ਨੈਕਸਟ ਲੈਕਚਰ 'ਚ। ਤਾਂ ਇਹ ਸੀ ਸਟੂਡੈਂਟਸ ਅੱਜ ਦਾ ਲੈਕਚਰ ਮੰਗ ਦਾ ਨਿਯਮ ਤੇ ਉਮੀਦ ਹੈ ਤੁਹਾਨੂੰ ਸਮਝ ਆਇਆ ਹੋਵੇਗਾ। ਤਾਂ ਇਹ ਸੀ ਸਟੂਡੈਂਟਸ ਅੱਜ ਦਾ ਲੈਕਚਰ। Thanks, thanks a lot.